ਸਤਿ ਸ਼੍ਰੀ ਅਕਾਲ ਜੀ, ਦਾਸ ਸਾਬ ਪਨਗੋਟਾ ਤੇ ਇੱਕ ਜ਼ਰੂਰੀ ਬੇਨਤੀ ਸੀ, ਇੱਕ ਅਪੀਲ ਕਰਨੀ ਸੀ, ਸਵੀਕਾਰ ਕਰਿਓ। ਅੱਜ ਸਾਡੇ ਭਰਾ ਨੇ ਫੋਨ ਕੀਤਾ ਸਾਨੂੰ ਭਗਵਾਨ ਨੇ, ਇੱਧਰ ਆਏ ਆ ਰਕਬਾ ਰਾਮ ਸਿੰਘ ਵਾਲਾ, ਇਹ ਨਵੇਂ ਪੁਲ ਦੇ ਵੱਲੇ ਕੋਟ ਬੁੱਢੇ ਵਾਲੀ ਸਾਈਡ ਤੇ। ਤੇ ਇੱਧਰ ਵੀ ਜਿਹੜੀ ਹੜ੍ਹਾਂ ਦੀ ਇੰਨੀ ਕੁ ਤਬਾਹੀ ਹੋਈ ਆ ਵੀ ਕੋਈ ਕਹਿਣ ਦੀ ਗੱਲ ਹੀ ਨਹੀਂ। ਤੇ ਇਹ ਭਰਾਵਾਂ ਦਾ ਇੱਕ ਸ਼ਿਕਵਾ ਵਾ ਕਿ ਇੱਧਰ ਜਿਹੜਾ ਚਾਰਾ ਵਾ ਉਹ ਬਿਲਕੁਲ ਹੀ ਘੱਟ ਪਹੁੰਚਿਆ ਵਾ ਤੇ ਇਹਨਾਂ ਦਾ ਵੀ ਜਿਹੜਾ ਮਾਲ ਡੰਗਰ ਆ ਉਹ ਭੁੱਖਾ ਵਾ। ਇਸ ਕਰਕੇ ਇੱਕ ਬੇਨਤੀ ਆ, ਮੈਂ ਜ਼ਿਆਦਾਤਰ ਹਰੀਕਿਆਂ ਵਾਲੇ ਬੰਨ੍ਹ ਤੇ ਰਿਹਾ ਵਾਂ ਤੇ ਹੱਥ ਜੋੜ ਕੇ ਬੇਨਤੀ ਆ, ਕਈ ਮਿੱਤਰਾਂ ਨੇ ਬਹੁਤ ਜ਼ਿਆਦਾ ਜਿਹੜਾ ਚਾਰਾ ਵਾ ਉਹ ਸਟੋਰ ਕਰ ਲਿਆ ਵਾ, ਕਈਆਂ ਨੇ ਰਾਸ਼ਨ ਬੜਾ ਸਟੋਰ ਕਰ ਲਿਆ ਵਾ। ਤੇ ਇਹ ਬੇਨਤੀ ਪ੍ਰਵਾਨ ਕਰਿਓ, ਜਿੱਥੇ ਲੋੜਵੰਦ ਆ ਉੱਥੇ ਵੇਖ ਕੇ ਚੀਜ਼ ਪਹੁੰਚਾਓ। ਤੇ ਕਈਆਂ ਥਾਵਾਂ ਤੇ ਤੁਸੀਂ ਪਰਦੇਸੀ ਵੀਰਾਂ ਦਾ ਜ਼ੋਰ ਨਾ ਲਵਾਓ। ਕਈਆਂ ਥਾਵਾਂ ਤੇ ਇੰਨਾ ਰਾਸ਼ਨ ਆਪਣੀਆਂ ਅੱਖਾਂ ਨਾਲ ਵੇਖਿਆ ਮੈਂ, ਤਰਪਾਲਾਂ ਵੰਡੀਆਂ, ਜਿਨ੍ਹਾਂ ਦੇ ਕੋਲੇ ਤਰਪਾਲਾਂ ਪਈਆਂ ਉਹ ਵੀ ਫੜੀ ਜਾਂਦੇ ਆ, ਜਿਨ੍ਹਾਂ ਦੇ ਕੋਲ ਰਾਸ਼ਨ ਵੰਡਿਆ ਉਹ ਵੀ ਰਾਸ਼ਨ ਫੜੀ ਜਾਂਦੇ ਆ, ਜਿਨ੍ਹਾਂ ਨੇ ਸਟੋਰ ਕਰ ਲਿਆ, ਤੇ ਜਿਹੜੇ ਕੋਈ ਲੋੜਵੰਦ ਆ ਉਹ ਰਹਿ ਜਾਂਦੇ ਆ। ਇਹ ਬੇਨਤੀ ਸਵੀਕਾਰ ਕਰੋ, ਚਾਹੇ ਆਪਣੇ ਕਿਸਾਨੀ ਸੰਘਰਸ਼ ਆਇਆ, ਚਾਹੇ ਆਪਣੇ ਕਰੋਨਾ ਆਇਆ ਤੇ ਚਾਹੇ ਹੜ੍ਹਾਂ ਦੀ ਮਾਰ ਪਈ ਆ, ਪਰਦੇਸੀ ਹਰ ਵਾਰ ਆਪਣੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ ਆ। ਤੇ ਜੇਕਰ ਉਹਨਾਂ ਦੀ ਕਮਾਈ ਦੀ ਏਦਾਂ ਦੁਰਵਰਤੋਂ ਕਰਾਂਗੇ ਤੇ ਉਹਨਾਂ ਨੇ ਆਪਣੇ ਨਾਲ ਖੜ੍ਹਨੋਂ ਹਟ ਜਾਣਾ ਜੇ। ਆਹ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਚੀਜ਼ਾਂ ਨਾ ਸਟੋਰ ਕਰੋ, ਜਿੱਥੇ ਲੋੜ ਆ ਉੱਥੇ ਪਹੁੰਚਾਓ। ਬਾਕੀ ਵੀਰਾ ਜੀ ਗੱਲ ਕਰਨਗੇ।
ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਭਗਵਾਨ ਸਿੰਘ ਰਾਮ ਸਿੰਘ ਵਾਲਾ। ਮੈਂ ਵੀਰ ਪਨਗੋਟਾ ਸਾਹਿਬ ਦਾ ਧੰਨਵਾਦ ਕਰਦਾ, ਇਹਨੂੰ ਫੋਨ ਕੀਤਾ ਸੀ, ਵੀਰ ਉਸੇ ਵੇਲੇ ਪਹੁੰਚ ਗਿਆ। ਇਹਦਾ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਭਰਾ ਦਾ। ਇਹਨਾਂ ਨੂੰ ਇਹੋ ਬੇਨਤੀ ਕੀਤੀ ਵੀ ਸਾਨੂੰ ਥੋੜ੍ਹੀ ਚਾਰੇ ਦੀ ਲੋੜ ਆ, ਰਾਸ਼ਨ ਸਾਨੂੰ ਮੰਤਰੀ ਸਾਹਿਬ ਨੇ ਵਾਧੂ ਕੀਤਾ ਪਿਆ, ਸਾਰੀਆਂ ਸ਼ੈਆਂ ਕੀਤਾ। ਚਾਰ ਤੋਂ ਥੋੜ੍ਹਾ ਜਿਹਾ ਸਾਨੂੰ ਪ੍ਰੋਬਲਮ ਹੈ ਜਿਹੜਾ ਉਹ ਤੂੜੀ ਸਾਡੀ ਗਲ ਗਈ ਡੰਗਰਾਂ ਦੇ। ਸਾਡੇ ਕੋਲ ਸੱਤ ਅੱਠ ਡੰਗਰ ਇੱਕ ਕੋਲ ਆ, 7 8 14 15 ਡੰਗਰ ਆ ਜਿਹੜੇ ਸਾਡੇ ਭੁੱਖੇ ਭਾਣੇ ਜਿਹੜਾ ਹੋਣ ਡਏ ਆ। ਤੇ ਅਸੀਂ ਇੰਨੇ ਕੁ ਹੱਥ ਜੋੜ ਕੇ ਬੇਨਤੀ ਆ ਵੀ ਜਾਂ ਕੋਈ ਜਿਹੜਾ ਵੀਰ ਨੇ ਕੋਈ ਚਾਰ ਵਾਲੇ ਨੇ ਕਨੈਕਟ ਜਾਂ ਮਦਦ ਵਾਲੇ ਨੇ ਕਰਨਾ ਹੋਵੇ, ਅਸੀਂ ਨੰਬਰ ਬੋਲ ਦਿੰਦੇ ਹਾਂ 76579 ਤੇ 51632। ਕੋਈ ਸਾਡੇ ਨਾਲ ਵੀਰ ਕਨੈਕਟ ਕਰ ਸਕਦਾ। ਬਾਕੀ ਪਨਗੋਟਾ ਸਾਹਿਬ ਦਾ ਜੀ ਆਇਆਂ, ਧੰਨਵਾਦ ਸਾਰੀ ਟੀਮ ਦਾ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ। ਬਾਕੀ ਚਾਰ ਦੀ ਜ਼ਰੂਰਤ ਆ, ਜਿੱਥੋਂ ਤੱਕ ਵੀ ਮੇਰਾ ਇਹ ਕਲਿੱਪ ਜਾਂਦਾ, ਵੀਡੀਓ ਜਾਂਦੀ ਆ, ਵੱਧ ਤੋਂ ਵੱਧ ਅੱਗੇ ਸਾਂਝਾ ਕਰਿਓ। ਤੇ ਜਿਹੜੇ ਭਰਾ ਮੇਰੇ ਨਾਲ, ਮੇਰੇ ਪੇਜ ਤੇ ਮੇਰਾ ਨੰਬਰ ਆ, ਮੇਰੇ ਨਾਲ ਸੰਪਰਕ ਕਰ ਲਿਓ। ਆਪਾਂ ਇਹਨਾਂ ਵੀਰਾਂ ਤੱਕ ਚਾਰ ਪਹੁੰਚਦਾ ਕਰੀਏ। ਜਿੱਥੇ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਸੋਸ਼ਲ ਮੀਡੀਆ ਰਾਹੀਂ ਤੁਸੀਂ ਬੋਲ ਕੇ ਦੱਸ ਸਕਦੇ ਹੋ ਕਿ ਇੱਥੇ ਇਸ ਚੀਜ਼ ਦੀ ਲੋੜ ਆ। ਜਿਵੇਂ ਇੱਥੇ ਚਾਰ ਦੀ ਆ ਰਕਬਾ ਰਾਮ ਸਿੰਘ ਵਾਲੇ, ਤੇ ਤੁਸੀਂ ਚਾਰ ਜ਼ਰੂਰ ਭੇਜਿਓ। ਜਿਹੜਾ ਵੀ ਮੇਰਾ ਸੱਜਣ ਸੁਣਦਾ ਵਾ, ਉਹ ਮੇਰੇ ਨਾਲ ਰਾਬਤਾ ਕਰ ਲੇ, ਜਾਂ ਭਾਜੀ ਹੋਣਾਂ ਨੇ ਨੰਬਰ ਬੋਲਿਆ, ਇਹਨਾਂ ਨਾਲ ਰਾਬਤਾ ਕਰ ਲੇ।